ਹੁਣ ਗੱਲ ਕਰ ਲੈਂਦੇ Jhanjheri ਪਿੰਡ ਦੀ। Jhanjheri ਪਿੰਡ ਦੀ ਜ਼ਮੀਨ ਦਾ ਮਸਲਾ ਲਗਾਤਾਰ ਵਿਵਾਦਾਂ ਦੇ ਵਿੱਚ ਖੜਾ ਹੋਇਆ ਦਿਖਾਈ ਦੇ ਰਿਹਾ। Jhanjheri ਪਿੰਡ mohali ਦੇ ਵਿੱਚ ਪੈਂਦਾ, ਜਿਹਦੀ ਜਿਹੜੀ 252 ਏਕੜ ਜ਼ਮੀਨ ਸੀ, ਜਿਹਦਾ ਮਸਲਾ ਲਗਾਤਾਰ ਗਰਮਾਉਂਦਾ ਹੋਇਆ ਦਿਖਾਈ ਦੇ ਰਿਹਾ ਸੀ, ਤਾਂ ਹੁਣ ਇਹ ਮਸਲਾ ਕੋਰਟ ਦੇ ਵਿੱਚ ਪਹੁੰਚਿਆ। ਕੋਰਟ ਵੱਲੋਂ ਰਾਹਤ ਦਿੱਤੀ ਗਈ ਹੈ Jhanjheri ਪਿੰਡ ਦੇ ਲੋਕਾਂ ਨੂੰ ਅਤੇ ਇਹ ਗੱਲਬਾਤ ਕਹੀ ਗਈ ਹੈ ਕਿ ਇਹ ਜਿਹੜਾ ਮਸਲਾ ਹੈਗਾ, ਇਹ ਬੜਾ ਗੰਭੀਰ ਮਸਲਾ ਤੇ Jhanjheri ਪਿੰਡ ਦੇ ਜਿਹੜੇ ਲੋਕ ਹੈਗੇ ਆ, ਉਹ ਅਕਾਲੀ ਦਲ ਦੇ ਲੀਡਰਾਂ ਦਾ ਧੰਨਵਾਦ ਵੀ ਕਰ ਰਹੇ ਨੇ, ਕਿਉਂਕਿ ਅੱਗੇ ਹੋ ਕੇ ਉਹਨਾਂ ਵੱਲੋਂ ਇਸ ਮਸਲੇ ਤੇ ਲੜਾਈ ਲੜੀ ਗਈ ਸੀ। ਸਾਡੇ ਸਾਥੀ ਮਨਜੋਤ ਸਿੰਘ ਨੇ ਗੱਲਬਾਤ ਕੀਤੀ ਆ, ਉਹ ਵੀ ਤੁਹਾਨੂੰ ਸੁਣਾ ਦਿੰਦੇ।
ਪਿਛਲੇ ਦਿਨ ਤੋਂ ਲਗਾਤਾਰ ਚੱਲ ਰਿਹਾ ਕਿਸਾਨਾਂ ਦਾ ਮਸਲਾ, Jhanjheri ਦੇ ਵਿੱਚ ਜਿਸ ਤਰੀਕੇ ਦੇ ਨਾਲ ਜ਼ਮੀਨ ਹੜੱਪਣ ਦੀ ਕੋਸ਼ਿਸ਼ ਕਰ ਰਹੀ ਸੀ ਔਰ ਕਿਸਾਨਾਂ ਦਾ ਕਹਿਣਾ ਸੀ ਕਿ ਪੰਜਾਬ ਸਰਕਾਰ ਜਬਰੀ ਜਿਹੜਾ ਇੱਥੇ ਕਬਜ਼ਾ ਕਰਨ ਦੀ ਨੀਅਤ ਦੇ ਨਾਲ ਪੁਲਿਸ ਨੂੰ ਲਿਆਂਦਾ ਗਿਆ ਔਰ ਪੰਜਾਬ ਸਰਕਾਰ ਦਾ ਅਹਿਮ ਯੋਗਦਾਨ ਇਸ ਰਿਹਾ ਸੀਗਾ। ਤਾਂ ਕਿਸਾਨ ਇੱਕ ਪਾਸੇ ਇਹ ਵੀ ਤਸਵੀਰ ਹੈ ਕਿ ਹੁਣ ਕਿਸਾਨਾਂ ਦਾ ਕਹਿਣਾ ਹੈ ਕਿ Highcourt ਵੱਲੋਂ ਸਟੇ ਮਿਲ ਗਿਆ ਹੈ, ਇਸ ਜ਼ਮੀਨ ਦੇ ਉੱਤੇ ਜਿਹੜੀ ਸਰਕਾਰ ਹੈ ਜਾਂ ਪੁਲਿਸ ਹੈ ਉਹ ਕਬਜ਼ਾ ਨਹੀਂ ਕਰ ਸਕੇਗੀ। ਤਾਂ ਇਸੇ ਜਗ੍ਹਾ ਦੇ ਉੱਪਰ ਕਿਸਾਨ ਨੇ, ਵੱਖ-ਵੱਖ ਪਾਰਟੀਆਂ ਦੇ ਨੁਮਾਇੰਦੇ ਨੇ, ਉਹ ਵੀ ਇੱਥੇ ਪਹੁੰਚੇ ਹੈ ਔਰ ਖਾਸ ਤੌਰ ਦੇ ਉੱਪਰ ਹੁਣ ਇਹ ਪੂਰਾ ਮਾਮਲਾ ਕੀ ਹੈ, ਜੋਸ਼ੀ ਸਾਹਿਬ, ਸਭ ਤੋਂ ਪਹਿਲਾਂ ਸ਼ੁਰੂਆਤ ਕਰਾਂਗੇ। ਸਟੇ ਕਹਿੰਦੇ ਮਿਲ ਗਈ ਹੈ, ਜਿੱਤ ਇੱਕ ਤਰਫਾ ਮੰਨ ਸਕਦੇ ਇਸ ਨੂੰ?
ਜਿੱਤ ਇੱਕ ਤਰਫਾ ਨਹੀਂ ਮੰਨਣੀ ਚਾਹੀਦੀ, ਜਿੱਤ ਸੰਵਿਧਾਨ ਦੀ ਮੰਨਣੀ ਚਾਹੀਦੀ ਹੈ, ਜਿੱਤ ਡਾਕਟਰ ਅੰਬੇਦਕਰ ਦੀ ਮੰਨਣੀ ਚਾਹੀਦੀ, ਜਿਹਨੇ ਸੰਵਿਧਾਨ ਬਣਾਇਆ, ਜਿਹਨੇ ਸਰਕਾਰਾਂ ਤੇ ਅੰਕੁਸ਼ ਲਾਉਣ ਦਾ ਇੱਕ ਤਰੀਕਾ ਬਣਾਇਆ। ਪੰਜਾਬ ਦੀ aam aadmi party ਸਰਕਾਰ Jhanjheri ਪਿੰਡ ਦੀ 2213 ਕਨਾਲ ਜ਼ਮੀਨ ਤੇ ਕਬਜ਼ਾ ਕਰਨ ਨੂੰ ਫਿਰਦੀ ਸੀਗੀ। ਕਬਜ਼ਾ ਕਿਹਦੇ ਵਾਸਤੇ ਕਰਨਾ ਸੀ ਸਾਨੂੰ ਨਹੀਂ ਪਤਾ, ਪਰ 2213 ਕਨਾਲ 276 ਏਕੜ ਬਣਦੀ ਹੈ ਔਰ ਇਸ ਇਲਾਕੇ ਦੇ ਅੰਦਰ 10 ਕਰੋੜ ਰੁਪਇਆ ਕਿੱਲਾ ਦਾ ਰੇਟ ਹੈ। 276 ਨੂੰ 10 ਨੂੰ ਗੁਣਾ ਕਰੋ 2760, ਮਤਲਬ ਲਗਭਗ 3000 ਕਰੋੜ ਦੀ ਜ਼ਮੀਨ ਜਿਹੜੀ ਸੀਗੀ ਪੰਜਾਬ ਦੀ aam aadmi party ਸਰਕਾਰ ਹੜਪਣ ਦੀ ਕੋਸ਼ਿਸ਼ ਕਰ ਰਹੀ ਸੀ। ਜਦ ਇੱਥੇ 27 ਤਰੀਕ ਨੂੰ ਅਫਸਰ ਆਏ, ਪੁਲਿਸ ਅਮਲੇ ਦੇ ਨਾਲ ਆਏ, ਪਿੰਡ ਵਾਸੀਆਂ ਨੇ ਸਾਰਿਆਂ ਨੇ ਪੁੱਛਿਆ ਵੀ ਸਾਨੂੰ ਉਹ ਕਾਗਜ਼ ਦਿਖਾਓ ਜਿਸ ਕਾਗਜ਼ ਤੇ ਤੁਸੀਂ ਜ਼ਮੀਨ ਤੇ ਕਬਜ਼ਾ ਲੈਣਾ ਚਾਹਦੇ ਹੋ। ਕਾਗਜ਼ ਉਹ ਦਿਖਾ ਨਹੀਂ ਪਾਏ। ਸਾਡੇ ਕੋਲ ਵੀਡੀਓ ਨੇ ਜਿਸ ਤੋਂ ਕਾਗਜ਼ ਨਹੀਂ ਦਿਖਾ ਪਾ ਰਹੇ। ਅਗਲੇ ਦਿਨ ਡੀਸੀ ਆਫਿਸ ਮੀਟਿੰਗ ਹੋਈ, ਏਡੀਸੀ ਨਾਲ ਮੀਟਿੰਗ ਹੋਈ, ਉੱਥੇ ਉਹਨਾਂ ਨੇ ਕਿਹਾ ਸਾਨੂੰ ਕਾਗਜ਼ ਦਿਖਾ ਦਿਓ, ਕਾਗਜ਼ ਦਿਖਾ ਨਹੀਂ ਪਾਏ। ਸਾਦੀ ਜੀ ਗੱਲ ਹੈ, ਸਿੱਧੀ ਜੀ ਗੱਲ ਹੈ ਕਿ ਜ਼ਮੀਨ ਜਿਹੜੀ ਹੈ ਉਹਦੀ ਜਮਾਬੰਦੀ ਹੈ, ਉਹ ਦੱਸਦੀ ਹੈ ਕਿ ਇਹਦਾ ਕੌਣ ਮਾਲਿਕ ਹੈ। ਤੇ ਜੇ ਜ਼ਮੀਨ ਦੇ ਕਾਗਜ਼ ਪੰਜਾਬ ਸਰਕਾਰ ਦੇ ਰਿਕਾਰਡ ਦੇ ਹਿਸਾਬ ਨਾਲ ਜਾਂ ਪਿੰਡ ਵਾਸੀਆਂ ਦੇ ਨਾਂ ਤੇ ਜ਼ਮੀਨ ਹੈ, ਸਰਕਾਰ ਦੇ ਨਾਮ ਤੇ ਜ਼ਮੀਨ ਬੋਲਦੀ ਨਹੀਂ ਹੈ, ਤੇ ਸਰਕਾਰ ਕਬਜ਼ਾ ਲੈਣ ਕਿਉਂ ਆਈ ਸੀ? ਗੱਲ ਬੜੀ ਸਾਫ਼ ਔਰ ਸਪਸ਼ਟ ਹੈ। ਕੇਜਰੀਵਾਲ ਸਾਹਿਬ ਇਲੈਕਸ਼ਨ ਦਿੱਲੀ ਤੋਂ ਹਾਰ ਗਏ। ਕੇਜਰੀਵਾਲ ਜੀ, ਸਿਸੋਦੀਆ ਜੀ, ਰਾਘਵ ਜੀ, ਸਾਰੇ ਸਾਰੇ ਜਿਹੜੇ ਸੰਜੇ ਸਿੰਘ ਜੀ ਹੁਣ ਪੰਜਾਬ ਆ ਕੇ ਬਹਿ ਗਏ ਨੇ। ਇਹ 3000 ਕਰੋੜ ਦੀ ਲੈਂਡ ਜਿਹੜੀ ਹੈ ਕਿਹਨੂੰ ਗਿਫਟ ਕਰਨੀ ਸੀ ਤੇ ਉਹ ਦੱਸ ਸਕਦੇ ਨੇ। ਪਰ ਮਾਨਯੋਗ Highcourt ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਕਿ ਅੱਜ ਸਟੇ ਕਰਤਾ ਮਾਮਲਾ ਔਰ ਸਾਨੂੰ ਹੁਣ ਪੂਰੀ ਉਮੀਦ ਹੈ ਕੋਰਟ ਦੇ ਅੰਦਰ ਸਾਨੂੰ ਔਰ Jhanjheri ਦੇ ਪਿੰਡ ਵਾਸੀਆਂ ਨੂੰ ਨਿਆਂ ਮਿਲੇਗਾ ਔਰ ਇਹਨਾਂ ਦੀ ਜ਼ਮੀਨ ਜਿਹੜੀ ਪੁੱਤਾਂ ਵਰਗੀ ਜ਼ਮੀਨ ਹੈ, ਇਹ ਹੁਣ ਇਹਨਾਂ ਕੋਲ ਹੀ ਰਹੇਗੀ।
ਬਿਲਕੁਲ। ਤਾਂ ਬੀਕੇਯੂ ਲੱਖੋਵਾਲ ਤੋਂ ਜਸਪਾਲ ਜੀ, ਤੁਸੀਂ ਵੀ ਲੰਮੇ ਸਮੇਂ ਤੋਂ ਨਾਲ ਸੀਗੇ, ਹੁਣ ਲੱਗਦਾ ਕੀ ਹੈ ਵੀ ਫਿਰ ਤੋਂ ਉਹੀ ਦੁਹਰਾਉਣਾ ਪਊਗਾ ਵੀ ਸੰਘਰਸ਼ ਦੇ ਨਾਲ ਹੀ ਸਾਰੀ ਜਿੱਤ ਹੁੰਦੀ ਹੈ?
ਦੇਖੋ ਜੀ, ਸੰਘਰਸ਼ ਹੁੰਦੀ ਦਾ ਜਿੱਤ ਜਿੱਤ ਤਾਂ ਸੰਘਰਸ਼ ਗੈਲੇ ਹੁੰਦੀ ਹੈ। ਮੈਂ ਤਾਂ ਆਹ ਕਹੂੰਗਾ ਵੀ ਆਹ ਲੋਕਾਂ ਦੀ ਜਿੱਤ ਹੋਈ ਹੈ, ਜਿਹੜਾ ਲੋਕਾਂ ਨੇ ਇਕੱਠੇ ਹੋ ਕੇ ਸੰਘਰਸ਼ ਕਰਿਆ, ਚਾਹੇ ਕੋਈ ਵੀ ਪਾਰਟੀ ਤੀ, ਰਾਜਨੀਤਿਕ ਪਾਰਟੀ ਵੀ ਸਾਰੀਆਂ ਇਕੱਠੀਆਂ ਹੋ ਗਈਆਂ, ਸਾਡੀਆਂ ਜਥੇਬੰਦੀਆਂ ਵੀ ਸਾਰੀਆਂ ਹੀ ਤੀਆਂ। ਅਸੀਂ ਤਾਂ ਚਲੋ ਉਦਣ ਦਾ ਹੀ, ਮੇਰਾ ਤਾਂ ਇਹਨਾਂ ਗੱਲ ਰਸੂਕੇ ਇੰਨਾ ਜ਼ਿਆਦਾ ਵੀ ਅਸੀਂ ਤਾਂ ਦਿਨ ਰਾਤ ਵਾਲਾ ਕੰਮ ਹੈ ਤਾਂ ਸਾਡਾ ਤਾਂ ਜੀ। ਇਹ ਲੋਕਾਂ ਦੀ ਜਿੱਤ ਹੈ ਜੀ, ਅਸੀਂ ਤਾਂ ਲੋਕਾਂ ਦੀ ਜਿੱਤ ਕਹਿੰਦੇ ਹਾਂ। ਹਾਈ ਕੋਰਟ ਨੇ ਸੁਣ ਲਈ, ਇੱਥੇ ਕੋਈ ਬੰਦਾ ਨੁਕਸਾਨ ਹੋਣੇ ਤੇ ਬਚ ਗਿਆ।
ਤਾਂ ਕੁਲਵੰਤ ਜੀ, ਤੁਸੀਂ ਕਿਵੇਂ ਦੇਖਦੇ ਹੋ ਸਾਰੀਆਂ ਚੀਜ਼ਾਂ ਨੂੰ, ਜੋ ਹਾਲਾਤ ਬਣਦੇ ਹੋਏ ਨਜ਼ਰ ਆਉਂਦੇ ਆ ਹੁਣ? ਪਿੰਡ ਵਾਸੀਆਂ ਦੀ ਵੀ ਜਿੱਤ ਹੈ ਔਰ ਉਹਨਾਂ ਜਿਹੜੇ ਨਾਲ ਸਹਿਯੋਗ ਜਿਨ੍ਹਾਂ ਨੇ ਕੀਤਾ ਉਹਨਾਂ ਦੀ ਵੀ ਜਿੱਤ ਹੈ। ਸੋ ਹੁਣ ਕਿਸ ਤਰੀਕੇ ਦੀ ਰਣਨੀਤੀ ਅਪਣਾਓਗੇ ਪੰਜਾਬ ਸਰਕਾਰ ਵੱਲ ਜਾਣ ਦੀ, ਜਾਂ ਦੁਬਾਰਾ ਫਿਰ ਉਹੀ ਮੁਹਿੰਮ ਸ਼ੁਰੂ ਕਰਨੀ ਵੀ ਕਾਗਜ਼ ਦਿਖਾਓ ਕਿਸ ਕਰਕੇ ਕਬਜ਼ਾ ਕਰ ਰਹੇ ਸੀਗੇ?
ਮਨਿੰਦਰ ਜੀ, ਪਹਿਲਾਂ ਤਾਂ ਹਾਈ ਕੋਰਟ ਦਾ ਧੰਨਵਾਦ ਜਿਨ੍ਹਾਂ ਨੇ jhanjheri ਦੇ ਕਿਸਾਨਾਂ ਦੇ ਹੱਕ ਦੇ ਵਿੱਚ ਅੱਜ ਇੱਕ ਬਹੁਤ ਵੱਡਾ ਫੈਸਲਾ ਦਿੱਤਾ ਹੈ। ਦੂਜਾ, ਤੁਹਾਨੂੰ ਸਰਕਾਰ ਦਾ ਪਤਾ ਹੈ ਆ ਵੀ ਜੇ ਜਿਹੜੇ ਕਿਸੇ ਖਾਧੀ ਪੀਤੀ ਵਿੱਚ ਕਰਦੇ ਆ ਰਾਤ ਨੂੰ, ਇਹਨਾਂ ਨੇ ਅੱਜ ਤੱਕ ਥੁੱਕ ਕਿਉਂ ਚੱਟਿਆ, ਹੋਰ ਕੁਛ ਨਹੀਂ ਕਰਿਆ। ਰਾਤ ਦੇ ਫੈਸਲੇ ਹੁੰਦੇ ਆ ਇਹਨਾਂ ਦੇ, ਰਾਤ ਦੇ ਕਬਜ਼ੇ ਹੁੰਦੇ ਆ। ਸਵੇਰ ਟਾਈਮ ਜਦ ਇਹਨਾਂ ਦਾ ਨਸ਼ਾ ਉਤਰਦਾ ਏ, ਜਦ ਇਹ ਭੁੱਲ ਜਾਂਦੇ ਆ। ਜਿਹੜਾ ਹਾਈ ਕੋਰਟ ਨੇ ਅੱਜ ਇਹਨਾਂ ਦੇ ਮੂੰਹ ਤੇ ਜਿਹੜੀ ਚਪੇੜ ਮਾਰੀ ਆ, ਜ਼ਿਮੀਂਦਾਰਾਂ ਦੀ ਜਿੱਤ ਕਰੀ ਆ, ਹਰ ਪਿੰਡ jhanjheri ਦੀ ਜਿਹੜੀ ਜਿੱਤ ਆ ਇੱਕ।